ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਖੁਪੁਰਾ, ਤਹਿਸੀਲ ਚੋਹਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਵੀਰ ਸਤਨਾਮ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਜੇਕਰ ਦੋਸਤੋ ਦੇਖੀਏ ਤਾਂ ਆਪਣੀ ਦੂਜੀ ਵੀਡੀਓ ਇਸ ਘਰ ਤੋਂ ਹੈਗੀ ਆ। ਐਨੀਮਲ ਜਿਹੜੇ ਆ ਦੋਸਤੋ ਸਾਫ਼ ਸੁਥਰੇ ਹੁੰਦੇ ਆ, ਠੀਕ ਆ ਜੀ। ਅੱਗੋਂ ਨਰਕ ਪਰਖ ਜਿਹੜੀ ਹੈਗੀ ਆ, ਵਪਾਰ ਦਾ ਕੰਮ ਆ ਵੀਰ ਦਾ, ਚੰਗੀ ਕਰਕੇ ਲੈ ਕੇ ਆਉਂਦੇ ਆ। ਬਾਕੀ ਤੁਹਾਡਾ ਵੀ ਫਰਜ਼ ਹੈ, ਤੁਹਾਡਾ ਵੀ ਹੱਕ ਆ, ਜਦੋਂ ਵੀ ਘਰੇ ਆਓ ਤਸੱਲੀ ਤੁਸੀਂ ਵੀ ਜ਼ਰੂਰ ਕਰਕੇ ਐਨੀਮਲ ਦੀ ਲੈ ਕੇ ਜਾ ਸਕਦੇ ਹੋ। ਵਹਿੜਾਂ ਜਿਹੜੀਆਂ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਤਕਰੀਬਨ 5 ਨਗ ਹੈਗੇ ਆ ਤੇ ਸੂਈਆਂ ਸਵਾਈਆਂ ਵਹਿੜਾਂ ਵੀ ਹੋਣਗੀਆਂ ਤੇ ਬਾਕੀ ਕੁਝ ਕੁ ਤਿਆਰੀ ਦੇ ਵਿੱਚ ਹੋਣਗੀਆਂ। ਕਿੰਨਾ ਕੁ ਸਮਾਂ ਲੈ ਕੇ ਜਾਣਗੀਆਂ ਅੱਗੇ, ਉਹ ਆਪਾਂ ਵੀਰ ਸਤਨਾਮ ਦੇ ਨਾਲ ਗੱਲਬਾਤ ਕਰਨੀ ਹੈਗੀ ਆ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਨੀ ਆ। ਅੱਜ ਜਿਹੜੀ ਵੀਡੀਓ ਦੀ ਤਰੀਕ ਹੈਗੀ ਆ ਦੋਸਤੋ, ਆਪਾਂ ਵੀਡੀਓ ਬਣਾ ਰਹੇ ਆ 17 ਫਰਵਰੀ ਨੂੰ ਬਣਾ ਰਹੇ ਆ ਤੇ ਸਮਾਂ ਜਿਹੜਾ ਦੋਸਤੋ ਦੁਪਹਿਰ ਦਾ 3 ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਵਧੇਰੇ ਡਿਟੇਲ ਦੇ ਲਈ ਆਪਾਂ ਬਾਈ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈਂਦੇ ਆ ਤੇ ਵਹਿੜਾਂ ਚੰਗੀਆਂ ਆਉਣ, ਪਸੰਦ ਆਉਣਗੀਆਂ ਤੁਹਾਨੂੰ ਜਿੰਨੇ ਵੀ ਆਪਾਂ ਨਗ ਦਿਖਾਵਾਂਗੇ, ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ ਭਾਜੀ।
ਹੋਰ ਠੀਕ ਠਾਕ ਹੋ? ਠੀਕ ਹੈ ਭਰਾ, ਮਿਹਰਬਾਨੀ। ਤੇ ਸਤਨਾਮ ਬਾਈ, ਪੰਜ ਵਹਿੜਾਂ ਅੱਜ ਵੀਰ?
ਹਾਂਜੀ, ਪੰਜ ਆ ਜੀ, ਦੋ ਸੂਈਆਂ ਵਾ ਜੀ, ਤਿੰਨ ਗੱਭਣਾਂ ਵਾ।
ਤੇ ਹਾਂਜੀ, ਠੀਕ ਆ। ਪਹਿਲੀ ਵੀਡੀਓ ਵੀਰ ਪਾਈ ਸੀ, ਵਧੀਆ ਰਿਸਪੌਂਸ ਰਿਹਾ ਉਹਦਾ?
ਬਹੁਤ ਵਧੀਆ ਭਾਜੀ।
ਠੀਕ ਆ ਜੀ।
ਤੇ ਲਾ ਲਓ ਆਪਾਂ 20-25 ਮਿੰਟ ਦੇ ਵਿੱਚ ਵਿਹਲੇ ਹੋ ਗਏ ਹਾਂ ਮਾਲ ਡੰਗਰ ਆਪਦਾ ਵੇਚ ਕੇ।
ਠੀਕ ਹੈ ਵੀਰ।
ਬਹੁਤ ਜ਼ਿਆਦਾ ਵੀ ਇਹ ਇੰਨੇ ਕੁ ਸਾਨੂੰ ਫੋਨ ਕਾਲ ਆਏ ਵੀ ਸਾਡੇ ਤੋਂ ਨਾ ਮਾਲ ਆਪਣਾ ਮੈਨੂੰ ਲੱਗਦਾ ਉਹਨੇ ਅੱਜ 8 ਦਿਨ ਹੋ ਗਏ।
ਬਿਲਕੁਲ ਜੀ,
8 ਦਿਨਾਂ ਦੇ ਵਿੱਚ ਵੀ 70 ਤੋਂ 75 ਡੰਗਰ ਜਿਹੜੇ ਆਪਣੇ ਸੇਲ ਹੋਏ ਆ ਵੀਡੀਓ ਤੋਂ ਬਾਅਦ ਦੇ ਵਿੱਚ।
ਬਿਲਕੁਲ। ਬਾਅਦ 'ਚ
ਵੀਡੀਓ ਹੁਣ ਆਪਣਾ ਬਣਾਉਣ ਦਾ ਮਸਲਾ ਇਹ ਆ ਵੀ ਲੋਕ ਨੰਬਰ ਦੇਈ ਜਾਂਦੇ ਆ ਵੀ ਆਹ ਨੰਬਰ ਤੇ ਵੀਡੀਓ ਸੈਂਡ ਕਰ ਦਿਓ, ਇਹਦੇ ਤੇ ਕਰ ਦਿਓ, ਤੇ ਉਹਨੇ ਭਾਜੀ ਨੰਬਰਾਂ ਤੇ ਨਹੀਂ ਸੈਂਡ ਹੁੰਦੀ, ਕੱਲੀ ਕੱਲੀ ਨਹੀਂ ਪੈਂਦੀ।
ਕੱਲੀ ਕੱਲੀ, ਬਿਲਕੁਲ ਕੱਲੀ ਕੱਲੀ,
ਤੇ ਇਹ ਨਾਲੇ ਤੇ ਇੱਕ ਜਰੀਆ ਬਹੁਤ ਵਧੀਆ ਵੀ ਹਰੇਕ ਤੋਂ ਜਾਂਦੀ ਆ, ਜਿਹਨੂੰ ਪਸੰਦ ਆਵੇ ਉਹ ਆਪਣੇ ਨਾਲ ਗੱਲ ਕਰ ਸਕਦਾ।
ਬਿਲਕੁਲ ਜੀ, ਬਿਲਕੁਲ।
ਤੇ
ਤੇ ਵੀਰ ਦਾ ਕਹਿਣ ਦਾ ਮਕਸਦ ਜਿਹੜਾ ਦੋਸਤੋ ਮਤਲਬ ਇਹ ਆ ਵੀ ਕੱਲੇ ਕੱਲੇ ਵੀਰਾਂ ਦੇ ਇੰਨੇ ਕੁ ਜ਼ਿਆਦਾ WhatsApp 'ਤੇ ਮੈਸੇਜ ਆ ਵੀ ਕੱਲੇ ਕੱਲੇ ਵੀਰ ਨੂੰ ਜਿਹੜੀ ਆ ਵੀਡੀਓ ਕੱਲੀ ਕੱਲੀ ਵਹਿੜ ਦੀ ਨਹੀਂ ਪਾਈ ਜਾਂਦੀ। ਤੇ ਸੋਚਦੇ ਆ ਵਪਾਰੀ ਵੀਰ ਆ ਜਿਹੜੇ ਵਪਾਰ ਕਰਦੇ ਆ ਵੀ ਇੱਕੇ ਵੀਡੀਓ ਦੇ ਵਿੱਚ ਸਾਰਾ ਕੁਝ ਕਵਰੇਜ ਕਰ ਦਈਏ ਤੇ ਜਿਹੜਾ ਭਾਅ ਪੜਤੇ ਵਾਲਾ ਪਸ਼ੂ ਐਨੀਮਲ ਤੁਹਾਨੂੰ ਪਸੰਦ ਆਵੇ ਉਹਦੀ ਖਾਸ ਤੌਰ 'ਤੇ ਸਾਈ ਕਰ ਲਓ, ਬਿਆਨਾ ਕਰ ਲਓ, ਘਰੇ ਆ ਕੇ ਚੈੱਕ ਪਾਸ ਕਰ ਲਓ, ਤਸੱਲੀ ਕਰ ਲਓ। ਠੀਕ ਆ ਭਾਈ ਸਤਨਾਮ, ਪਹਿਲੇ ਨੰਬਰ 'ਤੇ ਵੀਰ ਇਹ ਵਹਿੜ ਆਪਾਂ ਦਿਸ ਰਹੀ ਹੈ ਜਿਹੜੀ HF ਦੀ ਵਹਿੜ ਆ, ਤੇ ਪੂਰੀ ਵੀਰੇ ਦੀ ਡਿਟੇਲ ਦੱਸ ਦਿਓ ਵੀ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਵਾ ਤੇ ਅੱਜ ਤੀਜਾ ਦਿਨ ਇਹਨੂੰ ਸੂਈ ਨੂੰ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ,
ਪਿੱਛੇ ਵੱਛਾ ਕਾਫ ਆ ਇਹਦੇ, ਵੱਛਾ ਵਾ ਜੀ।
ਠੀਕ ਹੈ ਜੀ, ਠੀਕ ਹੈ,
ਤੇ ਜਿਹੜੀ ਇਹ ਦੁੱਧ ਤੇ ਆ ਜੀ ਇਸ ਵਕਤ 15 ਤੋਂ ਪਾਰ ਹੀ ਚੱਲ ਰਹੀ ਆ।
ਠੀਕ ਹੈ ਜੀ,
ਆਪਾਂ ਉਹ ਨਹੀਂ ਕਵਾਂਗੇ ਵੀ ਜਿਹੜਾ ਆਪਾਂ ਚੋ ਕੇ ਦੇ ਸਕਦੇ ਆ ਵੀ 22 ਦੇ ਆ 25 ਦੇ ਆ। ਹਾਂ ਇਹ ਆ ਵੀ 22 25 ਕਰਨ ਵਾਲੀ ਆ ਇਹ।
ਠੀਕ ਹੈ ਜੀ,
ਤੇ ਦੂਜੀ ਗੱਲ ਆ ਜੀ, ਇਹਦੀ ਹਾਈਟ ਤੋਂ ਵੇਖ ਕੇ ਆਪਾਂ ਨੂੰ ਪਤਾ ਨਾਰਮਲ ਲਾ ਸਕਦੇ ਆ ਵੀ ਇਹ ਕਿੱਥੇ ਜਾਣ ਵਾਲੀ ਵਹਿੜ ਆ।
ਬਿਲਕੁਲ।
ਸੂਆ ਦੂਜਾ ਜੀ ਤੇ ਨਾੜੂ ਬੱਚੇ ਦੇ ਨਾਲ ਕਿੰਨੇ ਕੁ ਦਿਨ?
ਦੂਜਾ ਸੂਆ ਵਾ ਜੀ, ਨਾਲ ਆ ਜੀ, ਨਾਲ ਆ ਬਿਲਕੁਲ। ਜਿਹੜੀ ਚੀਜ਼ ਆ ਵਿਦ ਪ੍ਰੂਫ ਦੇਵਾਂਗੇ ਆਪਾਂ।
ਕੱਚੇ ਨਾੜੂ ਗਿੱਲੇ ਹੋਏ।
ਕੱਚੇ ਆ ਵੇਖੋ ਜੀ।
ਠੀਕ ਹੈ ਜੀ, ਠੀਕ ਹੈ। ਨਾੜੂ ਬੱਚੇ ਦੇ ਨਾਲ ਦੋਸਤੋ, ਮਗਰ ਜਿਹੜਾ ਮੇਲ ਕਾਫ ਆ ਵੱਛਾ ਹੈ, ਠੀਕ ਆ। ਤੇ ਵੱਛਾ ਬਹੁਤ ਵਧੀਆ ਹੈਗਾ ਬਾਈ, ਮੈਂ ਅੱਗੇ ਗੱਲ ਕਰਦਾ ਸੀ, ਵੱਛਾ ਬਹੁਤ ਵਧੀਆ ਹਨਾ। ਤੇ ਜੇ
ਬੱਚਾ ਤੇ ਭਾਜੀ ਜੇ ਵੱਛੀ ਹੁੰਦੀ ਤੇ ਇਹ ਲਾ ਲਓ ਗਾਂ ਦਾ ਮੁੱਲ ਵੱਛੀ ਤਾਰਨ ਵਾਲੀ ਗੱਲ ਸੀ, ਦੁੱਧ ਫ੍ਰੀ ਹੋ ਗਿਆ।
ਹਾਂਜੀ ਬਿਲਕੁਲ ਜੀ, ਫ੍ਰੀ ਹੋ ਗਿਆ ਜੀ। ਤੇ ਹੁਣ 15 ਕਿਤੇ ਬਿਲਕੁਲ ਜਿਹੜਾ ਨੇੜੇ ਤੇੜੇ ਚੱਲਣ ਡਈ ਹੈ ਜੀ।
ਇੱਥੇ ਹੈਗਾ ਭਾਜੀ, ਇਹ ਤੋਂ ਆਪਾਂ ਚੀਜ਼ ਮੈਂ ਕਹਿੰਦਾ ਵੀ ਆਪਣੇ ਤੋਂ ਆਵੇ ਕੋਈ ਤੇ ਕਿਲੋ ਵੱਧ ਚੋਵੇ ਫੇਰ ਸਵਾਦ ਆ, ਜੇ ਅਗਲੇ ਨੇ ਘੱਟ ਚੋਇਆ ਤੇ ਵੇਖੋ ਨਜ਼ਾਰਾ ਨਹੀਂ।
ਬਿਲਕੁਲ ਬਿਲਕੁਲ।
ਇਹ ਜੇ ਬੌਲੀ ਤੋਂ ਆ, ਇਹ ਦੁੱਧ ਨਹੀਂ ਆਪਾਂ ਕਹਿ ਸਕਦੇ, ਬੌਲੀ ਆ।
ਬੌਲੀ ਆ ਜੇ, ਬੌਲੀ ਆ ਨਾਲੇ ਹਜੇ ਬੌਲੀ ਆ। ਤੇ ਮਤਲਬ ਇਹ ਆ ਵੀ ਤੁਸੀਂ
ਤੀਜਾ ਸੂਏ ਬੌਲੀ ਆ, ਜੇ ਲਾ ਲਓ 10 11 ਦਿਨ ਤਾਂ ਹੀ ਬੌਲੀ ਚੱਲਦੀ ਆ।
ਬਿਲਕੁਲ ਬਿਲਕੁਲ। ਤੇ ਬਾਈ ਸਤਨਾਮ ਖੋਲ ਕੇ ਵੀਰ ਤੋਰ ਗਏ ਇਹਨੂੰ।
ਜ਼ਰੂਰ ਜੀ।
ਵੈੜ ਜਿਹੜੀ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ ਹੁੰਦਾ। ਜੇਕਰ ਤੁਸੀਂ ਕੋਈ ਚੀਜ਼ ਆਨਲਾਈਨ ਮੰਗਾਉਂਦੇ ਆ ਦੋਸਤੋ ਤੇ ਤਾਂ ਵੀ ਤੁਸੀਂ ਸੈਟੀਸਫਾਈ ਹੋਵੋਗੇ, ਕਿਉਂਕਿ ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀਆਂ ਵਹਿੜਾਂ ਦੇ ਵਿੱਚ ਇਹ ਵਹਿੜ ਗਿਣੀ ਜਾਵੇਗੀ।
ਸਪੈਸ਼ਲ ਕਰਦਾ ਭਾਜੀ ਇਹਦਾ
ਤੇ ਬਾਕੀ ਤੁਸੀਂ ਬਾਡੀ ਬਣਤਰ ਜਿਹੜੀ ਹੈਗੀ ਆ, ਪਿੱਠ ਪੁੱਠਾ ਤੁਸੀਂ ਵਹਿੜ ਦਾ ਦੇਖ ਲਓ, ਠੀਕ ਹੈ, ਰਾਜੀ ਆ, ਠੀਕ ਆ, ਬੇਸ਼ੱਕ ਭਾਵੇਂ ਤਾਜ਼ੀ ਸੂਈ ਆ। ਤੇ ਹਵਾਨਾ ਜਿਹੜਾ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਹਵਾਨਾ ਦਿਖਾ ਰਹੇ ਆ, ਪੱਧਰ ਜਿਹੜਾ ਲੇਵਾ ਦੋਸਤੋ, ਤੇ ਥਣਾ ਤੋਂ ਉਹਨਾਂ ਦੀ ਬਣਤਰ ਬਹੁਤ ਸੋਹਣੀ ਆ। ਵੇਖੋ ਬਿਲਕੁਲ ਮੁੱਠੀ ਵਾਲਾ ਥਣ ਆ। ਕਈ ਵਾਰ ਹੁੰਦਾ ਵੀ ਅਗਲੇ ਥਣ ਵੱਡੇ ਤੇ ਮਗਰਲੇ ਥਣ ਛੋਟੇ ਆ, ਪਰ ਇੱਥੇ ਬਿਲਕੁਲ ਜਿਹੜੇ ਇਕੁਅਲ ਤੁਹਾਨੂੰ ਥਣ ਮਿਲਣਗੇ, ਠੀਕ ਹੈ ਜੀ, ਬਰਾਬਰ ਮਿਲਣਗੇ, ਚਾਹੇ ਮਗਰਲਾ ਚਾਹੇ ਅਗਲਾ ਥਣ। ਚੁਆਈ ਜਿਹੜੀ ਹੈਗੀ ਦੋਸਤੋ ਬਿਲਕੁਲ ਸੋਹਣੀ ਲੱਗੀ ਹੋਵੇਗੀ। ਬਾਕੀ ਆਪਾਂ ਵੀਰ ਤੋਂ ਪੁੱਛਦੇ ਹਾਂ। ਆਹ ਜਿਹੜਾ ਹਵਾਨੇ ਦਾ ਸਟਰਕਚਰ ਜੀ, ਠੀਕ ਆ, ਆਹ ਦੇਖੋ ਜੀ, ਠੀਕ ਆ। ਤੇ ਬਾਕੀ ਵੀਰ ਸਤਨਾਮ, ਚੁਆਈ ਤੁਸੀਂ ਕੀਤੀ ਹੋਵੇਗੀ ਵੀ ਕਿਹੋ ਜਿਹੀ ਆ?
ਬਹੁਤ ਵਧੀਆ ਭਾਜੀ ਜਵਾਬ ਆ ਇਹਦਾ, ਮੋਟੀ ਧਾਰ ਆ, ਕੋਈ ਭੂਰ ਛਿੱਟਾ ਨਹੀਂ ਆ, ਬਿਲਕੁਲ ਓਕੇ ਜਵਾਈ ਜਿਹਨੂੰ ਕਹਿੰਦੇ ਉਹ ਆ ਜੀ।
ਠੀਕ ਆ, ਠੀਕ ਆ। ਤੇ ਵੀਰ ਕੀ ਡਿਮਾਂਡ ਦੀ?
ਮੁੱਲ ਕਰਨ ਨੂੰ ਵੀਰ ਜੀ ਇਹਦਾ ਭਾਵੇਂ 65,000 ਕਰ ਲਈਏ, 2 ਘੱਟ 60 ਜੀ ਜਿਹੜੀ ਹਾਂ ਨਾ ਵਾ ਜੀ, ਦੇਣੀ ਆ ਜੋ ਆਪਾਂ, ਹਾਂ ਦੇਣੀ ਆ ਇੰਨੇ ਚੋਂ, ਇਹਨਾਂ ਖੁਸ਼ੀ ਨਾਲ ਛੋਟ ਕਰਾਂਗੇ ਜੀ ਇਹ।
ਹਾਂਜੀ, 58 ਦੀ ਹਾਂ ਨਾ। ਠੀਕ, ਠੀਕ ਆ ਜੀ।
ਹਾਂਜੀ
ਵੈੜ ਦੋਸਤੋ ਵੱਡੀ ਆ, ਪ੍ਰੋਪਰ ਚੁਆਈ ਸੋਹਣੀ ਕਰਾ ਦੇਣੀ ਵੈੜ ਨੇ। ਹਵਾਨਾ ਜਿਹੜਾ ਦੋਸਤੋ ਬੇਸ਼ੱਕ ਹਜੇ ਘੱਟੋ ਘੱਟ ਵੀ 3 ਕੁ ਘੰਟੇ ਜਿਹੜਾ ਨੀਅਰ ਅਬਾਊਟ ਸਮਾਂ ਪਿਆ, ਕਿਉਂਕਿ 6 ਤੋਂ 6 ਮੋਸਟਲੀ ਚੁਆਈ ਵੀਰ ਕਰਦੇ ਆ। ਹਜੇ 3 ਕੁ ਵਜੇ ਦਾ ਜਿਹੜਾ ਹੁਣ ਸਮਾਂ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬੈਕ ਸਾਈਡ ਤੋਂ ਇੱਕ ਵਾਰੀ ਫੇਰ ਦੇਖ ਲਓ ਜੀ, ਠੀਕ ਆ। ਆਪ ਵੀ ਬਿਲਕੁਲ ਜਾਤ ਵਿੱਚ ਆ, ਵੇਖੋ ਤੁਸੀਂ ਸਾਈਜ਼ ਸੂਜ ਵੇਖੋ, ਪੂਛ ਪਾਛ ਦਾ ਸਾਈਜ਼ ਵੇਖੋ, ਤੇ ਲੈਗ ਲੁੱਕ ਜਿਹੜੀਆਂ ਹੈਗੀਆਂ ਲੱਤਾਂ ਲੁੱਤਾਂ ਦਾ ਬਿਲਕੁਲ ਤੁਸੀਂ ਸਾਈਜ਼ ਦੇਖ ਲਓ, ਠੀਕ ਆ। ਵੈੜ ਵੀ ਜਿਹੜੀ ਪੂਰੀ ਜਾਤ ਪਾਤ ਵਿੱਚ ਆ, ਠੀਕ ਆ। ਅਗਲੀ ਵੈੜ ਆਪਾਂ ਤੁਹਾਨੂੰ ਦਿਖਾਉਣੀ ਹੈ ਜੀ, ਉਹ ਵੀ ਬਿਲਕੁਲ HF ਦੇ ਵਿੱਚ ਹੀ ਆ ਜਾਂਦੀ ਹੈ, ਠੀਕ ਆ।
ਹਾਂਜੀ।
ਤੇ ਵੈੜ ਦਾ ਇੱਕ ਵਾਰੀ ਜਿਹੜਾ ਤੁਸੀਂ ਹੈਗਾ ਆਹ ਬਾਡੀ ਬਣਤਰ ਦੇਖ ਲਓ, ਆਹ ਥਣ ਲੱਗਾ ਹੈਗਾ, ਕਰੋ ਚੈੱਕ ਜੀ। ਬਾਕੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲੈਂਦੇ ਹਾਂ, ਠੀਕ ਆ। ਤੇ ਬਾਈ ਸਤਨਾਮ, ਦੂਜੇ ਨੰਬਰ ਤੇ ਵੈੜ ਆ, ਇਹਦੀ ਕੀ ਡਿਟੇਲ ਆ ਵੀਰ? ਸਹੀ
ਇਹ ਵੀਰ ਜੀ ਦੋ ਦੰਦ, ਇਹ ਸੌਰੀ ਮਾਫ ਕਰਿਓ, ਦੂਜਾ ਹੀ ਸੂਆ ਵਾ, ਦੰਦੋਂ ਪੂਰੀ ਹੋ ਗਈ ਆ ਤਾਂ ਇਹ, ਤੇ ਇਹ ਕੱਲ ਦੀ ਸੂਈ ਆ ਜੀ।
ਦੂਜਾ ਸੂਆ ਜੀ, ਠੀਕ ਆ। ਕੱਲ ਸੂਈ ਆ, ਠੀਕ ਆ।
ਹਾਂਜੀ।
ਬੱਚਾ ਇਹਦੇ ਮਗਰ ਵੀ, ਬੱਚਾ ਇਹਦੇ ਮਗਰ ਵੀ,
ਨਹੀਂ ਜੀ, ਇਹਦੇ ਪਿੱਛੇ ਵੱਛਾ ਹੀ ਆ ਜੀ। ਹਾਂਜੀ ਵੱਛਾ ਹੀ ਆ, ਸੀਮਨ ਦੋਵਾਂ ਦੇ ਚੰਗੇ ਸੀ ਤੇ
ਬਿਲਕੁਲ ਜੀ।
ਠੀਕ ਆ। ਸੋ ਦੋਸਤੋ ਚਲੋ ਉਹ ਤਾਂ ਕੁਦਰਤੀ ਚੀਜ਼ ਆ, ਬੱਚਾ ਵੀ ਆਉਣਾ ਵੱਛੀ ਵੀ ਆਉਣੀ ਆ।
ਹਾਂਜੀ
ਬਾਕੀ ਬਿਲਕੁਲ ਤੰਦਰੁਸਤ ਬੱਚੇ ਆ, ਮਗਰ ਐਕਟਿਵ ਬੱਚੇ ਆ। ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਈ ਆ ਤੇ ਅੱਜ ਦੂਜੇ ਦਿਨ ਦੇ ਵਿੱਚ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬੌਲਾ ਵੀਰ ਕਿੰਨਾ ਹੁਣ ਚੋ ਰਹੇ?
ਬੋਲਾ ਇਹਦਾ ਵੀ ਭਾਜੀ 14 ਪਲੱਸ ਚੱਲ ਰਹੀ ਆ ਜੀ।
14 ਪਲੱਸ ਆ ਜੀ।
ਹਾਂਜੀ
ਠੀਕ ਆ। ਸਤਨਾਮ ਭਾਈ ਇਹਨੂੰ ਵੀ ਖੁੱਲ ਗਏ। ਤੇ ਕੱਦ ਕਾਠੀ ਜਿਹੜਾ ਦੋਸਤੋ ਪਹਿਲੇ ਨੰਬਰ ਦੀ ਆਪਾਂ ਵੈੜ ਦਿਖਾਈ ਆ, ਰਲਦਾ ਮਿਲਦਾ ਜਿਹੜਾ ਕੱਦ ਹੈਗਾ, ਠੀਕ ਆ ਜੀ। ਬਾਕੀ ਪਹਿਲੇ ਨੰਬਰ ਵਾਲੀ ਵੈੜ ਕੋਈ 2 ਇੰਚ ਵੱਡੀ ਕਹਿ ਲਓ, ਇਹ ਥੋੜਾ 2 ਇੰਚ ਘੱਟ ਕਹਿ ਲਓ, ਵੀ ਇਹੋ ਫਰਕ ਹੋਵੇਗਾ, ਜ਼ਿਆਦਾ ਨਹੀਂ ਹੋਵੇਗਾ, ਠੀਕ ਆ। ਬਾਕੀ ਹਵਾਨੇ ਦੀ ਜਿਹੜੀ ਬਣਤਰ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਬਿਲਕੁਲ ਸਾਫ਼ ਤੇ ਸੀਲ ਸਾਊ ਹੈਗੀਆਂ ਨੇ। ਤੇ ਚੁਆਈ ਤਕਰੀਬਨ ਦੋ ਵੈੜਾਂ ਦੀ ਜਿਹੜੀ ਦੂਜੇ ਨੰਬਰ ਵਾਲੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਦੋਸਤੋ, 15 ਤੋਂ 14 15 ਤੁਸੀਂ ਬੌਲਾ ਇਹਦਾ ਮੰਨ ਸਕਦੇ ਜੇ। ਆਹ ਕਰੋ ਚੈੱਕ ਜੀ, ਆਹ ਦੇਖੋ, ਠੀਕ ਹੈ ਜੀ। ਆ ਲਓ ਜੀ, ਠੀਕ ਆ। ਤੇ ਬਾਕੀ ਬਾਈ ਸਤਨਾਮ ਹੁਣ ਜਿਵੇਂ 15 14 ਦੇ ਤੇ ਬੌਲੇ ਤੇ ਚੱਲਣ ਡਈ ਆ, ਤੇ ਕਿੰਨਾ ਕੁ ਦੁੱਧ ਵੈਸੇ 20 ਪਲੱਸ ਚੱਲਣਾ ਚਾਹੀਦਾ, ਕਿੱਥੋਂ ਕੁ ਚੱਲਣਾ ਚਾਹੀਦਾ ਇਹਨੂੰ?
ਹਾਂਜੀ ਹਾਂਜੀ। ਇਹ ਤੇ ਵੀਰ ਜੀ ਨਾਰਮਲ 20 ਪਲੱਸ ਹੈ, 25 ਪਲੱਸ ਵਾਲੀਆਂ ਵੈੜਾਂ ਵਾ ਦੋਵੇਂ। ਜੇ ਲਾ ਲਓ ਇਹ, ਚਲੋ ਆਪਾਂ ਕਹਿਣਾ ਨਹੀਂ ਚਾਹੁੰਦੇ, ਆਪਣੇ ਅੱਡੇ ਤੋਂ ਹੋਰ ਕਿਸੇ ਥਾਂ ਤੇ ਹੁੰਦੀਆਂ ਨਾ, ਇਹ ਨਾਰਮਲ ਰੇਟ ਵਾਲੀਆਂ ਨਹੀਂ ਭਾਜੀ।
ਬਿਲਕੁਲ ਜੀ, ਬਿਲਕੁਲ ਜੀ।
ਇਹ
ਚਲੋ ਆਪਾਂ ਇੱਕ ਸਪੋਜ਼ ਕਰ ਲਓ ਵੀ ਆਪਾਂ ਚਲੋ 20 ਪਲੱਸ ਵਾਲੀ ਕਹਿ ਕੇ ਕਿਸੇ ਨੂੰ ਸੇਲ ਕਰਦੇ ਹਾਂ।
ਯਾਰ ਇਹਨਾਂ ਤੇ ਪੱਕਾ ਭਾਜੀ, ਇਹ ਤੇ ਦਾਅਵੇ ਵਾਲੀਆਂ ਗੱਲਾਂ ਵਾ ਲਾ ਲਓ।
ਬਿਲਕੁਲ ਬਿਲਕੁਲ। ਹੁਣ 15 14 ਤਾਂ ਬੌਲਾ ਹੀ ਆਪਾਂ ਕਹਿਣ ਡਏ ਆ, ਜਿਹੜਾ ਜਿਹਨੇ ਚੋ ਲੈਣਾ ਇੱਥੇ ਆ ਕੇ 15 14 ਵਿੱਚ ਦੇ ਸਕਦੇ ਆ।
ਹਾਂਜੀ ਹਾਂਜੀ। ਹਾਂ, ਜਿਹੜਾ ਆਪਾਂ ਦੇ ਸਕਦੇ ਹਾਂ।
ਤੇ ਜਦੋਂ ਪੀਕ ਤੇ ਗਈਆਂ ਫਿਰ 25 ਵਾਲੀਆਂ 20 22 25 ਦਾ ਆਪਾਂ ਚੋਣਾ ਚਾਹੀਦਾ ਜੀ।
ਹਾਂਜੀ ਉਹ ਆ। ਵੇਖੋ ਉਹ ਤੇ ਭਾਜੀ ਇਹਨਾਂ ਦੀ ਕੁਆਲਿਟੀ ਜਿਹੜੀ ਆ ਨਾ, ਇਹ 25 25 ਤੇ ਇਹਨਾਂ ਨੂੰ ਕੋਈ ਨਾਰਮਲ ਗੱਲਾਂ। ਤੇ ਬਾਕੀ ਦੁੱਧ ਜਿਹੜਾ ਜੀ ਭਾਜੀ ਉਹ ਪਾਏ ਦਾ ਸੀਵਾ ਦਾ, ਇਹ ਤੇ ਖੜਨ ਤੇ ਆ ਵੀ ਲਾ ਲਓ ਇਹ ਤੋਂ 14 ਪਲੱਸ ਕਰਾ ਸਕਦਾ ਕਿ 14 ਦੇ ਅੰਦਰ ਆ ਸਕਦਾ, ਇਹ ਤੇ ਅਗਲੇ ਦੀ ਮਿਹਨਤ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ,
ਤੇ ਅਸੀਂ ਤੇ ਉਹ ਕਹਾਂਗੇ ਮਹਾਰਾਜ ਜਿਹਨੇ ਪੈਸੇ ਲਾਉਣੇ ਆ ਭਾਜੀ ਉਹਦਾ ਦੂਣਾ ਤੀਣਾ ਦੁੱਧ ਹੋਵੇ।
ਮਿਹਨਤ ਆ ਜੀ। ਬਿਲਕੁਲ ਬਿਲਕੁਲ।
ਅਸੀਂ ਤੇ ਪੈਸੇ ਲੈ ਕੇ ਬੰਨੇ ਹੋ ਜਾਣਾ, ਮਸਲਾ ਉਹ ਨਹੀਂ ਆ।
ਤੇ ਬਿਲਕੁਲ ਸਤਨਾਮ ਭਾਈ ਕੀ ਲੈ ਦੇਣ ਦਾ ਕਿੰਨਾ ਕਰਨਾ? ਹਾਂ ਨਾ ਜਿਹੜੀ।
ਮੁੱਲ ਤੇ ਵੀਰ ਜੀ ਇਹਦਾ 75,000 ਕਰਦੇ ਆ, ਪਰ ਜਿਹੜੀ ਦੇਣ ਵਾਲੀ ਗੱਲ ਆ ਉਹ ਨਾਰਮਲ ਹੀ ਆ ਜੀ, 60,000 ਦੀ ਇਹ ਵੈੜ ਦੇ ਦਾਂਗੇ।
ਹਾਂਜੀ, ਹਾਂ, 60,000 ਦੀ ਹੈ ਵੈੜ ਜਿਹੜੀ ਦੋਸਤੋ ਤੁਸੀਂ ਬੇਸ਼ੱਕ ਵੇਖ ਲਈ ਆ, ਚੰਗੀ ਤਰ੍ਹਾਂ ਦੇਖ ਲਈ ਆ।
ਹਾਂਜੀ
ਇੱਕ ਵਾਰੀ ਬੈਕ ਸਾਈਡ ਤੋਂ ਫੇਰ ਦੇਖ ਲਓ, ਕਿਉਂਕਿ ਕਈ ਵਾਰ ਐਂ ਹੁੰਦਾ ਵੀ ਯਾਰ ਨੇੜੇ ਤੋਂ ਆਪਾਂ ਦਿਖਾ ਦੀ ਕਰੇ ਜ਼ੂਮ ਲਾਤਾ। ਕੱਦ ਕਾਠ ਜਿਹੜੇ ਆਪਾਂ ਮੈਂਸ਼ਨ ਕਰ ਦਾਂਗੇ ਨਾ ਵੀ ਵੱਡੇ ਆ ਤੇ ਵੱਡੇ ਹੋਣਗੇ। ਪਹਿਲੇ ਨੰਬਰ ਵਾਲੀ ਵੈੜ ਦਿਖਾਈ ਆ, ਵੱਡੇ ਕੱਦ ਕਾਠ ਆ। ਇਹ ਵੀ ਵੈੜ ਜਿਹੜੀ ਵੇਖੀ ਆ, ਖੁਸ਼ ਹੋਵੋਗੇ, ਬਿਲਕੁਲ ਸੰਤੁਸ਼ਟ ਹੋਵੋਗੇ ਵੀ ਜਿਹੜੀ ਗੱਲ ਕਹੀ ਹੈ ਉਹੀ ਹੋਵੇਗੀ, ਚਾਹੇ ਆਨਲਾਈਨ ਮੰਗਾ ਲਿਓ, ਚਾਹੇ ਆਪਦਾ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਹੈ ਜੀ। 60,000 ਦੀ ਜਿਹੜੀ ਆ ਲੈ ਦੇ ਆ, ਹਾਂ ਨਾ ਹੈ। ਮੁੱਲ ਵੀਰਾਂ ਦਾ ਭਾਵੇਂ 70 ਕਰਾ ਲਓ, ਠੀਕ ਹੈ ਜੀ, ਜਿੰਨਾ ਮਰਜ਼ੀ ਡਿਮਾਂਡ ਕਰਾ ਲਓ। ਤੇ ਦੋ ਵੈੜਾਂ ਆਪਾਂ ਤੁਹਾਨੂੰ ਦਿਖਾਈਆਂ, ਤੀਜੇ ਨੰਬਰ ਤੇ ਇੱਕ ਬਲੈਕ ਵੈੜ ਆ।
ਹਾਂਜੀ।
ਤੇ ਬਾਈ ਇਹ ਹਜੇ ਸਮਾਂ ਲੈਂਦੀ ਆ।
ਇਹ ਵੀਰ ਜੀ 10 ਦਿਨ ਦੀ ਕੱਚੀ ਆ, ਮੂੰਹੋਂ ਚਾਰ ਦੰਦ ਆ, ਫਲੂਣ ਵੈੜ ਆ ਪਹਿਲੇ ਸੂਏ।
ਅੱਛਾ ਜੀ, ਠੀਕ ਆ। ਪਹਿਲਾਂ ਸੂਣੀ ਆ, ਠੀਕ ਆ।
ਹਾਂਜੀ, ਮੂੰਹ ਚੌਗੀ ਆ।
ਮੂੰਹੋਂ ਚੌਕੀ ਆ, ਠੀਕ ਆ, ਮੂੰਹੋਂ ਚੌਕੀ ਦੋਸਤੋ। ਬਾਕੀ ਜਿਹੜੀ ਫੇਸ ਦੀ ਕੁਆਲਿਟੀ ਆ ਉਹ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਤੇ ਆਹ ਫੇਸ ਆ ਤੇ ਆਹ ਵੇਖੋ ਜੀ, ਕੋਈ ਨਾ, ਆਹ ਦੇਖੋ।
ਨਹੀਂ, ਠੰਡੀ ਸੀਲ ਬਹੁਤ ਭਾਜੀ ਇਹ, ਠੰਡੀ ਸੀਲ ਵੱਲੋਂ ਤੇ ਕਰਮਾਂ ਵਾਲੀ।
ਠੀਕ ਆ। ਬਾਕੀ ਥਣ ਜਿਹੜੇ ਦੋਸਤੋ ਬਿਲਕੁਲ ਵਧੀਆ ਨੇ, ਠੀਕ ਆ। ਤੇ ਪਹਿਲਾ ਸੂਆ ਵੈੜ ਨੇ ਸੂਣਾ, ਮੂੰਹੋਂ ਚੌਗੀ ਆ, ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਠੀਕ ਆ। ਹਾਂਜੀ, ਤੋਰ ਲਈਏ ਜੀ। ਤੇ ਦਿਨ ਵੀ ਨਾਲ ਵੀਰ ਜ਼ਰੂਰ ਦੱਸ ਦਿਓ ਵੀ ਕਿੰਨੇ ਕੁ ਦਿਨ।
ਦਿਨ ਵੀਰ ਜੀ 10 ਤੋਂ ਪਲੱਸ ਕਰਨੇ ਆ ਮੈਂ, ਇਹਨਾਂ ਤੇ ਇਹਨੇ ਲਾਜ਼ਮੀ ਲੈ ਜਾਣੇ ਜੀ।
ਠੀਕ ਹੈ ਜੀ।
ਕੋਈ ਵੀਰ ਮੇਰਾ ਮੁੜ ਕੇ ਖੜ ਕੇ ਤੇ ਇਹ ਨਾ ਕਿ ਵੀ ਇੱਕ ਦੋ ਦਿਨ ਵੱਧ ਲੈ ਗਈ ਆ, 10 ਦੇ ਅੰਦਰ ਰਹੂਗੀ ਤੇ ਪਰ 10 ਤੇ ਆਪਾਂ ਗਿਣ ਸਕਦੇ ਆ।
ਜੀ, ਆ ਕਰੋ ਚੈੱਕ ਜੀ, ਠੀਕ ਆ। 10 ਕੁ ਦਿਨ ਵੀਰਾਂ ਦਾ ਵੀ ਸਮਾਂ ਲੈ ਜਾਊਗੀ ਹਜੇ, ਠੀਕ ਆ। ਬਾਕੀ ਅਡਰ ਦੀ ਕੁਆਲਿਟੀ ਜਦੋਂ ਦੋਸਤੋ ਇਹ ਢਿੱਲ ਢੁੱਲ ਹੈਗੀ ਆ, ਦਿਨ ਲੈ ਜਾਊਗੀ, ਕਿਉਂਕਿ ਜੇ 10 ਦਿਨ ਲੈ ਕੇ ਜਾਊਗੀ ਤੇ ਲੇਵਾ ਹੋਰ ਵੀ ਸੋਹਣਾ ਬਣਾ ਲੂਗੀ, ਠੀਕ ਆ।
ਬਹੁਤ ਭਾਜੀ ਇਹ ਵੱਡੀ। ਹਾਂਜੀ,
ਤੇ ਬਾਕੀ ਕ੍ਰੋਸ ਵਿੱਚ ਆਪਾਂ ਕੁਝ HF ਦਾ, ਕੋਈ ਸਾਹੀਵਾਲ ਦਾ ਕਹਿ ਸਕਦੇ ਹਾਂ, ਕ੍ਰੋਸ ਬਰੀਡ ਆ।
ਕ੍ਰਾਸ ਬਰੀਡ ਆ ਭਾਜੀ ਇਹ, ਕ੍ਰਾਸ ਆ ਜੀ।
ਤੇ ਬਾਈ ਸਤਨਾਮ, ਕਿੰਨੇ ਦੀ ਵੀਰਾ ਲੈ ਦੇ, ਹਾਂ ਨਾ ਕੀ ਹੈਗੀ ਇਹਦੀ?
ਮੁੱਲ ਵੀਰ ਜੀ ਇਹਦਾ 52,000 ਕਰਦੇ ਆ, ਜਿਹੜੀ ਹਾਂ ਨਾ ਵਾ ਉਹ 48,000 ਦੀ ਦੇ ਦਾਂਗੇ।
ਹਾਂ ਹਾਂ, 48,000 ਦੀ।
ਹਾਂਜੀ,
ਠੀਕ ਆ ਭਰਾ, 48,000 ਦੀ ਜਿਹੜੀ ਦੋਸਤੋ ਤੀਜੇ ਨੰਬਰ ਦੀ ਆਪਾਂ ਤੁਹਾਨੂੰ ਵੈੜ ਦਿਖਾਈ ਆ, ਠੀਕ ਆ ਜੀ, ਹੋ ਜਾਏਗੀ। ਬਾਕੀ ਹੋਰ ਵੀ ਛੋਟ ਕਰਾਉਣੀ ਉਹ ਮੌਕੇ ਦੀ ਆ, ਠੀਕ ਆ ਜੀ। ਤੁਹਾਡਾ ਤਾਂ ਵੀਰ ਸਤਨਾਮ ਦਾ ਜਿਹੜਾ ਆਪਸੀ ਤਾਲਮੇਲ ਆ, ਸੰਪਰਕ ਕਰ ਲਿਓ, ਬੇਸ਼ੱਕ ਘਰੇ ਆ ਕੇ ਮਾਣ ਤਾਨ ਕੋਈ ਕਰਾਉਣਾ। ਜਿੱਥੋਂ ਤੱਕ ਤੁਹਾਨੂੰ ਸੋਚ ਸਮਝ ਲੱਗਦੀ ਹੈ, ਤੁਹਾਡੀ ਸਮਝ ਚੱਲਦੀ ਆ, ਤੁਸੀਂ ਦੇਖ ਲਿਓ ਵੀ ਕਿੱਥੋਂ ਕੁ ਤੱਕ ਸਾਨੂੰ ਲੱਗਦੀ ਸਾਹ ਜਿਹੜਾ ਸਹੀ ਭਾਅ ਪੜਤਾ, ਉਹ ਵੀ ਤੁਸੀਂ ਡਿਸਕਸ ਕਰ ਲਿਓ ਵੀ ਇੰਨੇ ਕੁ ਦੀ ਆਪਾਂ ਨੂੰ ਵਾਰਾ ਖਾਂਦੀ ਹੈ, ਠੀਕ ਆ। ਬਾਕੀ ਜੇ ਕੋਈ ਤੁਹਾਨੂੰ ਲੱਗਦਾ ਹੋਇਆ ਮੌਕੇ 'ਤੇ ਘਰ ਵਿਜ਼ਿਟ ਕਰਕੇ ਵੀ ਇੰਨੇ ਵਾਲੀ ਚੀਜ਼ ਨਹੀਂ ਲੱਗਦੀ, 2000 ਹੋਰ ਘੱਟ ਵਾਲੀ ਲੱਗਦੀ ਆ, ਬਾਕੀ ਤੁਸੀਂ ਮੌਕੇ 'ਤੇ ਵੇਖ ਲਿਓ, ਠੀਕ ਹੈ।
ਇਹ ਠੰਡੀ ਸੀਲ ਭਾਜੀ ਬਹੁਤ ਵਧੀਆ ਹੈ, ਕੋਈ ਚੱਕਰ ਨਹੀਂ ਇਹੋ ਜਿਹਾ।
ਆਹ ਵੇਖੋ ਜੀ, ਠੀਕ ਹੈ। ਤੇ ਸੀਲ ਸਲੱਗ ਹੈਗੀ ਆ ਵੈੜ। ਇਸ ਤੋਂ ਬਾਅਦ ਦੋਸਤੋ ਚੌਥੇ ਨੰਬਰ 'ਤੇ ਇੱਕ ਜਰਸੀ ਵੈੜ ਹੈਗੀ ਆ, ਜਰਸੀ ਪਿਓਰ ਵੈੜ ਦਿਖਾਉਣੀ ਆ, ਕਿਉਂਕਿ ਇੱਕ ਨਗ ਬਾਈ ਸਤਨਾਮ ਜ਼ਰੂਰ ਲੈ ਕੇ ਆਉਂਦਾ ਵਿੱਚ ਜਰਸੀ ਦੀ ਵੈੜ ਤਕਰੀਬਨ।
ਜਰਸੀ ਪਿਓਰ ਆ ਭਾਜੀ ਇਹ।
ਬਾਕੀ ਹਰ ਇੱਕ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਜੇ ਚਾਰ ਪਸ਼ੂ ਦੇਖ ਰਹੇ ਆ ਤੇ ਇੱਕ ਵਿੱਚ ਜਰਸੀ ਵੀ ਕਿਤੇ ਨਾ ਕਿਤੇ ਆਪਾਂ ਖਰੀਦਣੀ ਹੈ, ਜੇ ਵਿੱਚ ਮਿਲ ਜੇ ਤੇ ਚੰਗੀ ਗੱਲ ਆ, ਠੀਕ ਆ।
ਫੇਸ ਕੁਆਲਿਟੀ ਬਹੁਤ ਵਧੀਆ ਭਾਜੀ ਇਹਦੀ, ਵੇਖਣ ਵਾਲੀ ਸ਼ੈ ਕਿ ਇੱਕ ਮੇਲੇ ਵਾਲੀ ਖੇਡ ਆ ਜੀ।
ਠੀਕ ਆ, ਕੰਨ ਕੁੰਨ ਦੀ ਸਾਈਜ਼ ਜਿਹੜੀ ਹੈਗੀ ਆ, ਛੋਟਾ ਕੰਨ ਆ ਦੋਸਤੋ, ਬੂਥੀ ਬਾਥੀ ਬਿਲਕੁਲ ਤੁਸੀਂ ਵੇਖੋ, ਠੀਕ ਆ ਜੀ। ਪਿਓਰਿਟੀ ਵਿੱਚ ਪੂਰੀ ਆ, ਜਾਤ ਵਿੱਚ ਆ, ਠੀਕ ਆ। ਜਰਸੀ ਬਰੀਡ ਆ, ਛੋਟਾ ਜਿਹਾ ਫੇਸ ਆ। ਆ ਕਰੋ ਚੈੱਕ ਜੀ। ਤੇ ਵੀਰ ਸੂਆ ਦੱਸ ਦਿਓ ਕਿੰਨਵਾਂ ਸੂਣਾ ਨੇ?
ਸੂਆ ਵੀਰ ਜੀ ਇਹ ਦੂਜਾ ਇਹ ਸੂਆ ਇਹਦਾ।
ਦੂਜਾ ਸੂਆ ਸੂਣਾ ਜੀ,
ਹਾਂਜੀ, ਦੰਦੋਂ ਪੂਰੀ ਹੋਈ ਆ ਇਹ।
ਠੀਕ ਹੈ
ਤੇ ਪਹਿਲੇ ਸੂਏ ਦਾ ਭਾਜੀ ਇਹ ਜਿੰਨਾ ਤੋਂ ਲਿਆਂਦੀ ਆ 16 ਪਲੱਸ ਤੋਂ ਚੱਲੀ ਆ ਇਹ, ਤੇ ਲਾਜ਼ਮੀ ਗੱਲ ਆ ਵੀ 18 ਦੇ ਲਾਗੇ ਜਾਊਗੀ।
ਜੀ। ਹਾਂ ਹਾਂ,
ਮੰਨ ਲਓ 16 ਦੀ ਆਪਾਂ ਕਹਿ ਕੇ ਦਵਾਂਗੇ ਵੀ 16 ਪਲੱਸ ਤੇ ਨਾਰਮਲ ਚੱਲੂਗੀ।
ਸੈਕੰਡ ਟਾਈਮਰ ਆ ਹੁਣ, ਤੇ ਦਿਨ ਹਜੇ ਲੈ ਜਾਂਦੀ ਆ।
ਹਾਂ, ਦੂਸਰਾ ਸੂਆ ਹੋਊਗੀ। ਦਿਨ ਇਹ ਭਾਜੀ ਇਹ ਹਫਤੇ ਤੋਂ ਉੱਤੇ ਖੜਨੇ ਆ ਇਹਨੇ। ਤੇ ਢਿੱਲ ਢੁੱਲ ਭਾਜੀ ਬਹੁਤ ਜ਼ਿਆਦੀ ਹੈ ਜੇ, ਇਹ ਤੇ ਅੱਧ ਨਹੀਂ ਬਣੀ ਅਜੇ।
ਆਹ ਵੇਖੋ, ਠੀਕ ਆ, ਵੇਖੋ ਜੀ। ਆਹ ਵੇਖੋ ਜੀ, ਠੀਕ ਆ ਦੋਸਤੋ, ਜਿੱਥੋਂ ਤੱਕ ਅਜੇ ਲੜ ਲੁੜ ਤੁਸੀਂ ਵੇਖ ਰਹੇ ਹੋ ਕਾਫੀ ਜ਼ਿਆਦੇ ਆ, ਠੀਕ ਆ। ਬਿਲਕੁਲ ਭਰਨਾ ਹੈਗਾ ਲੇਵਾ ਹਜੇ, ਘੱਟੋ ਘੱਟ 10 ਦਿਨ ਵੀ ਮੰਨ ਲਈਏ ਤੇ ਹਜੇ ਥੋੜ੍ਹੇ ਆ, 10 ਦਿਨ ਵੀ ਮੰਨ ਲਈਏ, 10 ਦੇ 12 ਹੋ ਸਕਦੇ ਆ, 10 ਦੇ 8 ਨਹੀਂ ਹੋਣਗੇ, ਠੀਕ ਆ।
ਹਾਂਜੀ ਹਾਂਜੀ,
ਤੇ ਵੈੜ ਜਾਤ ਵਿੱਚ ਪੂਰੀ ਆ, ਸੈਕਿੰਡ ਟਾਈਮਰ ਆ, ਤੇ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ, ਜਰਸੀ ਬਰੀਡ ਦੇ ਵਿੱਚ ਆ, ਠੀਕ ਆ। ਵੈੜ ਚੰਗੀ ਲੱਗੂਗੀ, ਭਾਅ ਫੜਤਾ ਆਪਾਂ ਪੁੱਛ ਕੇ ਤੁਹਾਨੂੰ ਬਾਅਦ ਵਿੱਚ ਵੀਰ ਨਾਲ ਸ਼ੇਅਰ ਕਰਾਂਗੇ।
ਠੀਕ ਆ। ਆਹੋ, ਉਹਦੀ ਦੂਜੇ ਵੀਡੀਓ ਪਾਵਾਂਗੇ। ਠੀਕ ਆ। ਤੇ ਕਿੰਨੇ ਦੀ ਵੀਰ ਹਾਂ ਨਾ ਕੀ ਇਹਦਾ ਕੀ ਡਿਮਾਂਡ ਕਿੰਨੀ ਕਰਤੀ?
ਮੁੱਲ ਵੀਰ ਜੀ ਇਹਦਾ 44,000 ਆ।
ਹਾਂਜੀ।
41,000 ਦੀ ਵੈੜ ਦੇ ਦਾਂਗੇ।
41,000 ਦੀ।
ਹਾਂਜੀ।
ਠੀਕ ਆ। ਉਹਦੇ ਚੋਂ ਵੀ ਕੋਈ ਛੋਟ ਛੱਪਾ ਹੈਗਾ ਥੋੜਾ ਬਹੁਤਾ?
ਉਹਦੇ 'ਚ ਕਰਾਂਗੇ, ਜ਼ਰੂਰ ਛੋਟ ਕਰਾਂਗੇ ਜੀ ਖੁਸ਼ੀ ਨਾਲ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, 41,000 ਦੇ ਵਿੱਚੋਂ ਵੀ ਥੋੜੀ ਬਹੁਤੀ ਛੋਟ ਜਿੰਨੀ ਵੀ ਹੋਈ ਗੁੰਜਾਇਸ਼ ਹੋ ਜਾਊਗੀ।
ਹਾਂਜੀ,
ਠੀਕ ਹੈ ਜੀ। ਇੱਕ ਵਾਰੀ ਆਣ ਕੇ ਆਪਦੀ ਬਿਲਕੁਲ ਤਸੱਲੀ ਕਰ ਲਿਓ, ਪਸੰਦ ਆਊਗੀ ਵੈੜ ਤੁਹਾਨੂੰ ਜਰਸੀ ਵੀ। ਠੀਕ ਆ। ਤੇ ਬਾਕੀ ਮੌਕਾ ਵੇਖ ਲਿਓ ਆਪਦਾ, ਕਿੰਨੇ ਕੁ ਦੀ ਤੁਹਾਨੂੰ ਸਹੀ ਲੱਗਦੀ, ਆਪਦੇ ਹਿਸਾਬ ਨਾਲ ਵੀ ਲਾਓ। ਪਰ ਅੱਗੇ ਵੀਰ ਨੇ ਜਿੰਨੇ ਦੀ ਲੱਗੀ ਉਹਨੇ ਆਪਦਾ ਭਾਅ ਪੜਤਾ ਵੇਖਿਆ, ਤੁਸੀਂ ਆਪਦਾ ਭਾਅ ਪੜਤਾ ਵੇਖਣਾ ਹੈਗਾ। ਅਗਲੇ ਬਈ ਲਾਸਟ ਐਂਡ ਫਾਈਨਲ ਤੇ ਜਿਹੜੀ ਇਹ ਵੈੜ ਹੈਗੀ ਆ।
ਹਾਂਜੀ, ਇਹ ਪਹਿਲਾ ਸੂਆ ਵੀਰ ਜੀ।
ਪਹਿਲਾ ਸੂਆ ਹੈਗਾ।
ਹਾਂਜੀ।
ਤੇ ਦੰਦੋਂ ਫਿਰ ਕਿਵੇਂ ਬਈ?
ਤੇ ਦੰਦੋਂ ਵੀਰ ਜੀ ਇਹ ਚਾਰ ਦੰਦ ਆ।
ਚੌਗੀ ਹੈ ਨਾ?
ਹਾਂਜੀ, ਚੱਗੂ ਚੌਗੀ ਆ ਦੰਦੋਂ।
ਚੌਗੀ ਆ। ਤੇ ਹਜੇ ਪ੍ਰੋਪਰ ਇੱਕ ਦਿਨ ਖਲੇ ਚ ਕੱਚੀ
ਇਹ ਕੱਚੀ ਆ ਵੀਰ ਜੀ, 20 25 20 ਦਿਨ ਦੀ ਤੇ ਪੱਕੀ ਲਾ ਲਓ ਕੱਚੀ ਆ ਇਹ।
ਜੀ।
ਤੇ ਵੱਧ ਲੈ ਜੇ ਤੇ ਕੋਈ ਕਹਿ ਨਹੀਂ ਸਕਦੇ। ਇਹਨਾਂ ਆਪਾਂ ਨੂੰ ਡਿਮਾਂਡ ਹੀ ਆਈ ਸੀ ਵੀਰ ਜੀ, ਫੋਨ ਬੜਿਆਂ ਦੇ ਆਏ ਸੀ ਵੀ ਦੂਰ ਜਾਣੀ ਆ ਵਾ ਡੰਗਰ ਸਾਨੂੰ ਤੇ ਥੋੜੇ ਕੱਚੇ ਵੀ ਚਾਹੀਦੇ ਆ।
ਠੀਕ
ਤੇ ਮੈਂ ਕਿਹਾ ਚਲੋ ਇੱਕ ਪਾ ਲਈਏ, ਮਨਪਸੰਦ ਹੁੰਦੀ ਕਈਆਂ ਦੀ।
ਠੀਕ ਆ। ਹੂੰ ਬਾਈ
ਬੜਿਆਂ ਵੀਰਾਂ ਨੇ ਆਖਿਆ ਵੀ ਅਸੀਂ ਦੂਰ ਖੜਨੀ ਆ, ਜਿਵੇਂ ਹਰਿਆਣੇ ਚੋਂ ਵੀ ਵੀਰਾਂ ਦੇ ਫੋਨ ਆਏ ਆ ਤੇ ਗੁਜਰਾਤ ਚੋਂ ਵੀ ਆਏ ਆ।
ਹਾਂ,
ਉਹ ਕਹਿੰਦੇ ਸਾਨੂੰ ਮਤਲਬ ਕਿ ਇਹਨਾਂ 20 25 15 ਦਿਨ ਦਾ ਕੱਚਾ ਹੋਵੇ ਜਿਹੜਾ ਜਾ ਕੇ ਅਸੀਂ ਥੋੜਾ ਬਾਲਾ ਸਾਂਭ ਲਈਏ।
ਹੂੰ
ਜਿਹੜਾ ਤਿਆਰ ਡੰਗਰ ਆ ਉਹ ਤੁਹਾਨੂੰ ਪਤਾ ਪੈਂਡਾ ਪੈਣਾ ਵਾ ਤੇ ਹਾਂਜੀ ਲੱਗ ਜਾਂਦਾ, ਉਹਦੇ ਮੁੜ ਕੇ ਖਰਾਬ ਹੁੰਦਾ ਜਿਹੜਾ ਡੰਗਰ ਰਾਹ 'ਚ ਸੂ ਪੈਂਦਾ, ਉਹਦੀ ਪੂਰੀ ਕੇਅਰ ਨਹੀਂ ਹੁੰਦੀ।
ਆਪਾਂ ਜਿਹੜਾ ਜਿੱਥੇ ਇੱਕ ਦਿਨ ਲੱਗ ਜਾਣਾ, ਦੋ ਦਿਨ ਲੱਗ ਜਾਣੇ ਤੇ ਬਿਲਕੁਲ। ਵੈੜ ਜਿਹੜੀ ਦੋਸਤੋ ਪਹਿਲਾ ਸੂਆ ਸੂਣੀ ਆ, ਦੰਦੋਂ ਵੀਰਾਂ ਦਾ ਵੀ ਦੰਦੋਂ ਹੈ ਦੋ ਦੰਦ ਹੀ ਹੈ ਨਾ ਜੀ, ਚੌਗੀ ਆ।
ਨਹੀਂ, ਚਾਰ ਦੰਦ ਆ ਜੀ, ਚੌਗੀ ਆ ਜੀ ਇਹ।
ਠੀਕ ਆ। ਤੇ ਵੈੜ ਜਿਹੜੀ ਦੋਸਤੋ ਦਰਮਿਆਨੇ ਮਤਲਬ ਕਿ ਵੇਲ ਪੱਖੋਂ ਤੇ ਹਾਈਟ ਪੱਖੋਂ ਥੋੜੀ ਮੀਡੀਅਮ ਦੇ ਵਿੱਚ ਆ। ਠੀਕ ਆ।
ਹਾਂਜੀ, ਨਾਰਮਲ ਕੱਦ ਆ।
ਜੇਕਰ ਤੁਸੀਂ ਆਨਲਾਈਨ ਮੰਗਾਉਂਦੇ ਹੋ ਤੇ ਤਾਂ ਵੀ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਬੈਕ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ। ਠੀਕ ਆ। ਤੇ ਹੌਲਾ ਰੇਟ ਵੀ ਜਿਹੜਾ ਹੌਲਾ ਹੋਵੇਗਾ। ਬਾਕੀ ਦਿਨ ਹਜੇ 20 ਦਿਨ ਘੱਟੋ ਘੱਟ ਵੀ 15 ਤੋਂ 20 ਦਿਨ ਵੀ ਤੁਸੀਂ ਮੰਨ ਸਕਦੇ ਜੀ, ਕਿਉਂਕਿ ਆਰਾਮ ਨਾਲ ਲੈ ਜਾਣੇ ਆ। ਪਹਿਲਣ ਵੈੜ ਸੋਹਣੀ ਆ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਭਾਜੀ ਇਹਨੂੰ।
ਤੇ ਹਾਂ ਦਿਖਾਉਣੇ ਆਪਾਂ ਜੀ। ਆਹ ਕਰੋ ਚੈੱਕ ਬਈ। ਠੀਕ ਆ। ਆਹ ਥਣ ਜੇ। ਠੀਕ ਆ ਜੀ। ਤੇ ਬਿਲਕੁਲ ਧਿਆਨ ਦੇ ਨਾਲ ਦੇਖ ਲਓ ਦੋਸਤੋ, ਹਜੇ ਨਾ ਤਕਰੀਬਨ ਲਾਏ ਨਹੀਂ ਪਸ਼ੂ ਪਿਆ ਗਾ, ਹੌਲੀ ਹੌਲੀ ਬਣੀ ਆਉਂਦੀ ਆ, ਬਣ ਜਾਊਗੀ ਤਕਰੀਬਨ ਕੋਈ 10 ਤੋਂ 15 ਦਿਨਾਂ ਦੇ ਦੌਰਾਨ। ਤੇ ਇਹਦਾ ਵੀਰ ਇੱਕ ਮੁੱਲ ਵੀ ਜ਼ਰੂਰ ਦੱਸ ਦਈਏ।
ਮੁੱਲ ਮੰਗਣ ਨੂੰ ਵੀਰ ਜੀ ਇਹਦਾ 30,000 ਮੁੱਲ ਕਰਦੇ ਆ, 26,500 ਦੀ ਇਹ ਆਪਾਂ ਦੇ ਦਾਂਗੇ।
ਠੀਕ ਹੈ ਜੀ, 26.5 ਦੀ।
ਹਾਂਜੀ
ਬਾਕੀ ਬਾਈ ਹਜੇ ਚਲੋ ਪਹਿਲਾ ਸੂਆ ਸੂਣਾ, ਚਲੋ ਆਪਾਂ ਭਰਿਆ ਭਾਂਡਾ, ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਦਾਅਵਾ ਵੀ ਇੰਨਾ ਚਵਾਊ ਇੰਨਾ ਕਰੋ, ਹੈਂ ਕੋਈ ਨਹੀਂ ਹੁੰਦਾ ਇਹ ਦਾਅਵਾ।
ਹਾਂਜੀ ਹਾਂਜੀ। ਨਹੀਂ, ਇਹਦਾ ਦਾਅਵਾ ਨਹੀਂ ਕੋਈ ਜੀ। ਵੇਖੋ ਇਹ ਸਮੁੰਦਰ ਆ ਜੀ,
ਚਲ ਇਹਨਾਂ ਵੀ ਕਰਮਾਂ ਵਾਲੀ ਇਹ ਆ ਵੀ ਗੱਲ ਵੀ ਘੱਟੋ ਘੱਟ ਵੀ ਕੋਈ 10 11 ਲੀਟਰ 10 ਲੀਟਰ ਵੀ ਦਿੱਤੀ ਜਾ ਸਕਦੀ ਹੈ।
ਇੰਨਾ ਤੇ ਕਰੂਗੀ ਕਰੂਗੀ।
ਬਿਲਕੁਲ ਜੀ,
ਆਪਾਂ ਵੇਖੋ ਮਾਮਲਾ ਜਿਹੜਾ ਮੁੱਲ ਕੀਤਾ ਉਹ ਆਪਾਂ ਇਸੇ ਰੇਟ ਦੇ ਭਾਅ ਨਾਲ ਕੀਤਾ ਵੀ 10 ਲੀਟਰ ਇਹਨੇ ਦੁੱਧ ਚਵਾ ਸਕਦੀ ਆ।
ਬਿਲਕੁਲ
ਅੱਗੇ ਇਹ ਕਿਸੇ ਦੀ ਵੇਖੋ ਜੀ ਕਿਸਮਤ ਆ, ਉਹ ਜ਼ਿਆਦਾ ਵੀ ਲੈ ਸਕਦਾ, ਪਰ ਜਿਹੜਾ ਆਪਾਂ ਮੁੱਲ ਕੀਤਾ ਵਾ ਉਹ ਆਪਾਂ 10 ਦੇ ਹਿਸਾਬ ਨਾਲ ਕੀਤਾ।
ਬਿਲਕੁਲ ਬਿਲਕੁਲ। ਬਿਲਕੁਲ ਵੀਰ, ਇਹਨੂੰ ਵੀ ਦਿਖਾਈਏ ਖੋਲ ਕੇ ਇੱਧਰ। ਤੇ ਆ ਕਰੋ ਚੈੱਕ ਜੀ, ਠੀਕ ਹੈ। ਵੈੜ ਜਿਹੜੀ ਦੋਸਤੋ ਹਜੇ ਬੇਸ਼ੱਕ ਚਾਰ ਦੰਦ ਆ, ਵੈੜ ਨੇ ਅੱਗੇ ਬਣਨਾ ਜ਼ਰੂਰ ਹੈਗਾ ਕਿਉਂਕਿ ਉਮਰ ਜਿਹੜੀ ਹਜੇ ਛੋਟੀ ਆ, ਠੀਕ ਆ। ਪਹਿਲਣ ਵੈੜ ਸੋਹਣੀ ਆ, ਹੌਲੀ ਆ ਵੈੜ, ਠੀਕ ਆ ਜੀ। ਫੇਸ ਵੱਲੋਂ ਵੀ ਦੇਖੋਗੇ ਤੇ ਕੋਈ ਹਜੇ ਨਵੀਂ ਵੈੜ ਆ ਵੀ ਕਹਿ ਲਓ ਵੀ ਹਜੇ ਛੋਟੀ ਉਮਰ ਦੇ ਵਿੱਚ ਆ। ਤੇ ਸੇਵਾ ਕਰ ਲਓਗੇ ਕਿ ਦੂਜੇ ਸੂਏ ਦੇ ਵਿੱਚ ਵੈੜ ਚੰਗੀ ਬਣਾ ਕੇ ਬਿਲਕੁਲ ਤਿਆਰ ਕਰ ਸਕਦੇ ਹੋ ਤੁਸੀਂ ਘਰੇ, ਜਿਸ ਵੀਰ ਨੇ ਰੱਖਣੀ ਹੈ ਅੱਗੇ ਘਰੇਲੂ ਬੇਸ ਤੇ ਰੱਖਣੀ ਹੈ, ਠੀਕ ਆ। ਬਾਈ ਸਤਨਾਮ, ਥੋੜੇ ਜਿਹੇ ਮਗਰ ਜਿਹੜੇ ਸਰੂ ਹੈਗੇ ਆ ਨਾ ਦੋ ਕੁ।
ਇਹ ਲੱਗੀਆਂ ਵਾ ਜੀ, ਬਿੰਦੀਆਂ ਜੀਆਂ ਲੱਗੀਆਂ, ਪਰ ਚੱਲਣ ਦਾ ਕੋਈ ਮਸਲਾ ਨਹੀਂ ਇਹਨਾਂ ਦਾ। ਇਹ ਉਦਾਂ ਹੀ ਆ।
ਠੀਕ ਹੈ ਜੀ। ਬਿਲਕੁਲ ਜੀ।
ਇਹ ਥਣਾਂ ਤੋਂ ਕਾਫੀ ਪਛਾਣ ਆ ਜੀ। ਥਣ ਤੇ ਉਹ ਅਗਾੜੀ ਰਹਿ ਜਾਂਦੇ ਚਾਰੇ।
ਠੀਕ ਹੈ। ਬਿਲਕੁਲ ਬਿਲਕੁਲ।
ਇਹ ਉੱਪਰ ਆ ਜਾਣੀਆਂ, ਲਾ ਲਓ ਜੋ ਬੈਕ ਸਾਈਡ ਤੇ ਚੱਡਾ ਆਇਆ, ਇਹ ਤਾਂ ਆ ਜਾਣੀਆਂ।
ਹਾਂ ਹਾਂ ਬਿਲਕੁਲ ਠੀਕ ਆ।
ਤੇ ਆਉਣਾ ਵੀ ਆ ਭਾਜੀ, ਇਹ ਤੇ ਜੇ ਬਹੁਤ ਲਾ ਲਓ ਬਾਨੀ ਬੂਨੀ ਬੜੀ ਆ ਅਜੇ ਤੇ ਠੰਡੀ ਸੀਲ ਬਹੁਤ।
ਆਹ ਵੇਖੋ। ਹਾਂ, ਆਹ ਵੇਖੋ ਜੀ, ਹੈ
ਸਲਾਗ ਆ, ਬਿਲਕੁਲ ਸਲਾਗਾ, ਕੋਈ ਚੱਕਰ ਨਹੀਂ।
ਕੋਈ ਹੈ ਨਹੀਂ ਗੱਲਬਾਤ ਹੈ। ਤੇ ਇਹਦਾ ਵੀਰ ਫਿਰ 26,000 ਕਿਹਾ ਤਾਂ ਮੁੱਲ ਜੀ?
ਇਹ 26.5 ਭਾਜੀ ਦੀ, ਚਲੋ 26,000 ਦੀ ਦੇ ਦਾਂਗੇ ਜੀ।
26 ਦੀ ਦੇ ਦੋਗੇ?
ਹਾਂਜੀ।
ਸੋ ਦੋਸਤੋ ਸਤਨਾਮ ਬਾਈ ਦੇ ਬਾਈ ਇੱਕ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਨੋਟ ਕਰਾ ਦਈਏ।
ਹਾਂ, ਨੰਬਰ ਵੀਰ ਜੀ ਮੈਂ ਤੁਹਾਨੂੰ ਦੋ ਦਿੰਦਾ ਵਾਂ ਵੀ ਇੱਕ ਨੰਬਰ ਤੇ ਨਾ ਫੋਨ ਮੁੜ ਕੇ ਵੀਰਾਂ ਦੇ ਚੁੱਕੀ ਨਹੀਂ ਜਾਂਦੀ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਹਾਂ, ਨੰਬਰ ਲਿਖ ਲਓ ਜੀ, ਇੱਕ 8725010140।
ਹਾਂਜੀ।
ਉਹ ਜਿਹੜਾ ਨੰਬਰ ਆ, ਇਹ ਨੰਬਰ ਆਪਾਂ ਨੂੰ ਕਰਿਓ ਵੀ ਆ ਜਿਹੜੀਆਂ ਗੱਭਣਾਂ ਨਾ, ਇਹਨਾਂ ਲਈ ਵਰਤ ਗਏ ਆਪਾਂ।
ਹਾਂਜੀ। ਹਾਂਜੀ।
ਦੂਸਰਾ ਨੰਬਰ ਮੈਂ ਤੁਹਾਨੂੰ ਲਿਖਾਉਂਦਾ, ਉਹ ਆਪਾਂ ਸੂਈਆਂ ਲਈ, ਉਹ ਉਧਰ ਆਪਾਂ ਉਹ ਨੰਬਰ ਤੇ ਆਪਾਂ ਗੱਲ ਕਰਾਂਗੇ।
ਕਿਹੜੀਆਂ ਸੂਈਆਂ ਤਾਜ਼ੀਆਂ?
9881।
98881
ਹਾਂਜੀ।
30870।
30870।
ਠੀਕ ਆ ਵੀਰ।
ਹਾਂਜੀ, ਉਹ ਜਿਹੜਾ ਇਹ ਨੰਬਰ ਆ 30870, ਉਹ ਭਾਜੀ ਲਾਇਓ ਆਪਾਂ ਸੂਣ ਵਾਲੇ ਡੰਗਰਾਂ ਲਈ, ਜਿਹਨੇ ਵੀਰ ਨੇ ਸੰਪਰਕ ਕਰਨਾ।
ਮੈਂ ਬਿਲਕੁਲ। ਸੋ ਦੋਸਤੋ ਦੂਜੇ ਨੰਬਰ ਤੇ ਜਿਹੜਾ ਆਪਾਂ ਨੰਬਰ ਲਾਵਾਂਗੇ ਤੇ ਉਹਨਾਂ ਤੇ ਤੁਸੀਂ ਮਤਲਬ ਜਿਹੜੀਆਂ ਵਹਿੜਾਂ ਸੂਈਆਂ ਖਾਸ ਤੌਰ ਤੇ ਵੱਡੇ ਕੱਦ ਕਾਠ ਵਾਲੀਆਂ HF, ਇਹਨਾਂ ਦੀ ਗੱਲਬਾਤ ਕਰ ਲਿਓ। ਜਿਹੜਾ ਪਹਿਲੇ ਨੰਬਰ ਤੇ ਆਪਾਂ ਨੰਬਰ ਲਾਵਾਂਗੇ ਨਾ ਫਰੰਟ ਤੇ ਅੱਗੇ, ਉਹ ਨੰਬਰ ਤੁਸੀਂ ਜਿਹੜੀਆਂ ਤਿੰਨ ਆਪਾਂ ਤੁਹਾਨੂੰ ਦਿਖਾਈਆਂ ਹੈ, ਬਿਲਕੁਲ ਤਿਆਰੀ ਦੇ ਵਿੱਚ ਆ, ਹਜੇ 10 ਦਿਨ 15 ਦਿਨ ਕੋਈ 12 ਦਿਨ ਖੜਦੀਆਂ ਨੇ। ਇਹਨਾਂ ਲਈ ਜਿਹੜਾ ਤੁਸੀਂ ਉਸ ਨੰਬਰ ਦੀ ਵਰਤੋਂ ਕਰਿਓ ਪਹਿਲੇ ਨੰਬਰ ਦੀ, ਤੇ ਦੂਜੇ ਨੰਬਰ ਦੀ ਜਿਹੜੀ ਵਰਤੋਂ ਆ, ਬਿਲਕੁਲ ਸੂਈਆਂ ਵਹਿੜਾਂ ਦੀ ਜਿਹੜੀ ਗੱਲਬਾਤ ਕਰਨ ਵਾਸਤੇ ਤੁਸੀਂ ਵਰਤੋਂ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।